ਮੈਡਲ ਜਿੱਤੇ ਹੋਏ ਨੇ, ਕਿਤੇ ਨਾ ਕਿਤੇ ਉਮੀਦ ਹੁੰਦੀ ਆ ਵੀ ਸਰਕਾਰ ਨੌਕਰੀ ਦਊ।
ਹਾਂਜੀ ਸਰ, ਬਹੁਤ ਉਮੀਦ ਹੁੰਦੀ ਹੈ ਜੀ ਸਰਕਾਰ ਨੌਕਰੀ ਦਊਗੀ।
ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਬਹੁਤ ਨੌਕਰੀਆਂ ਦੇ ਦਿੱਤੀਆਂ।
ਸਰ, ਮੇਰੀਆਂ ਪੁਲਾਂ ਦੇ ਉੱਪਰ ਫੋਟੋਆਂ ਲਗਾ ਦਿੱਤੀਆਂ, ਪਰ ਉਸ ਤੋਂ ਬਾਅਦ ਕੋਈ ਸਰਕਾਰੀ ਨੌਕਰੀ ਨਹੀਂ ਦਿੱਤੀ।
ਗਲਾਂ ਦੇ ਵਿੱਚ ਮੈਡਲ, ਹੱਥ ਦੇ ਵਿੱਚ ਤਖਤੀਆਂ।
ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਜਿਹੜਾ ਰਾਖਵਾਂ ਕੋਟਾ ਉਹ ਬੰਦ ਕਰ ਦੇਣਾ ਚਾਹੀਦਾ ਹੈ।
ਵੱਡੇ ਵੱਡੇ ਮੈਡਲ ਨੇ, ਭਾਰੀ ਵੀ ਬਹੁਤ ਨੇ।
ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਹੈ, ਹੁਣ ਨੈਸ਼ਨਲ ਗੇਮ ਦੇ ਵਿੱਚ ਮੇਰਾ ਸਿਲਵਰ ਮੈਡਲ ਹੈ। ਪਰ ਅੱਜ ਅਸੀਂ ਇੱਥੇ ਇਕੱਠ ਹੋਏ ਹਾਂ ਕਿਉਂ ਸਾਨੂੰ ਜੋਬ ਨਹੀਂ ਮਿਲੀ। ਆਪਾਂ ਪੰਜਾਬ ਸਰਕਾਰ ਤੋਂ ਇੱਕੋ ਹੀ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਮਿਲੇ।
ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਰੋਜ਼ਗਾਰ, ਸਰਕਾਰੀ ਨੌਕਰੀਆਂ ਦੇਣ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਪੰਜਾਬ ਭਰ ਦੇ ਜੋ ਖਿਡਾਰੀ ਸੀ, ਜਿਨ੍ਹਾਂ ਨੇ ਗੋਲਡ ਮੈਡਲ ਪੰਜਾਬ ਅਤੇ ਦੇਸ਼ ਦੇ ਲਈ ਜਿੱਤੇ, ਅੱਜ ਗਲਾਂ ਦੇ ਵਿੱਚ ਮੈਡਲ ਪਾ ਕੇ ਅਤੇ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਸਰਕਾਰ ਤੋਂ ਨੌਕਰੀ ਦੀ ਮੰਗ ਕਰ ਰਹੇ ਨੇ। ਬਿਲਕੁਲ ਤੁਸੀਂ ਵੇਖ ਸਕਦੇ ਹੋ ਗਲਾਂ ਦੇ ਵਿੱਚ ਜੋ ਮੈਡਲ ਪਾਏ ਹੋਏ ਨੇ। ਜੇਕਰ ਪੰਜਾਬ ਲੈਵਲ ਦੀ ਗੱਲ ਕਰ ਲਈਏ, ਨੈਸ਼ਨਲ ਲੈਵਲ ਦੀ ਗੱਲ ਕਰ ਲਈਏ ਤਾਂ ਇਸ ਜਗ੍ਹਾ ਦੇ ਉੱਤੇ ਖਿਡਾਰੀ ਸਾਰੇ ਹੀ ਮੌਜੂਦ ਨੇ। ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ। ਖੇਡਾਂ ਵਤਨ ਪੰਜਾਬ ਦੀਆਂ, ਜੋ ਪੰਜਾਬ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ, ਪਰ ਜੋ ਪੰਜਾਬ ਦੇ ਖਿਡਾਰੀ ਨੇ, ਨੌਜਵਾਨ ਨੇ, ਉਹ ਕਹਿ ਰਹੇ ਨੇ ਕਿ ਅਸੀਂ ਦੇਸ਼ ਦੇ ਲਈ ਦਿਨ ਰਾਤ ਮਿਹਨਤ ਕਰਕੇ ਮੈਡਲ ਜਿੱਤੇ, ਪਰ ਸਰਕਾਰ ਨੇ ਸਾਨੂੰ ਦਿੱਤਾ ਕੀ? ਗੱਲ ਕਰ ਲੈਣੇ। ਕੀ ਨਾਮ ਵੀਰੇ?
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਸਮੀਰ ਮੁਹੰਮਦ ਹੈ ਤੇ ਮੈਂ ਹੈਂਡਬਾਲ ਦਾ ਖਿਡਾਰੀ ਹਾਂ। ਤੇ
ਸਮੀਰ, ਜੇਕਰ ਗੱਲ ਕੀਤੀ ਜਾਵੇ ਤਾਂ ਮੈਡਲ ਜਿੱਤੇ ਹੋਏ ਨੇ, ਕਿਤੇ ਨਾ ਕਿਤੇ ਉਮੀਦ ਹੁੰਦੀ ਆ ਵੀ ਸਰਕਾਰ ਨੌਕਰੀ ਦਊ।
ਹਾਂਜੀ ਸਰ, ਬਹੁਤ ਉਮੀਦ ਹੁੰਦੀ ਹੈ ਜੀ ਸਰਕਾਰ ਨੌਕਰੀ ਦਊਗੀ, ਬਟ ਹੁਣ ਵੀ ਹੈਗੀ ਹੈ ਸਰ ਕਿ ਸਾਨੂੰ ਅੱਗੇ ਮੀਟਿੰਗ ਨਾ ਕਰਨੀ ਪਵੇ। ਸਰ, ਸਾਡੇ ਜੇ ਅਸੀਂ ਇੰਨੇ ਮੈਡਲ ਇਕੱਠੇ ਕੀਤੇ ਨੇ, ਸਾਡੇ ਇਹ ਮੈਡਲਾਂ ਦਾ ਕੋਈ ਫਾਇਦਾ ਨਹੀਂ ਹੋਣਾ ਕਿ ਅੱਗੇ ਆ ਕੇ ਜੇ ਸਪੋਰਟਸ 'ਚ ਕੋਈ ਭਰਤੀ ਨਾ ਆਵੇ ਪੰਜਾਬ ਪੁਲਿਸ ਦੀ, ਕਿਉਂਕਿ ਸਰ ਹਰ ਇੱਕ ਦਾ ਏਮ ਹੁੰਦਾ ਕਿ ਹਰ ਇੱਕ ਦਾ ਏਮ ਆ ਕਿ ਮੈਂ ਏਅਰ ਫੋਰਸ 'ਚ ਜਾਵਾਂ, ਨੇਵੀ 'ਚ ਜਾਵਾਂ, ਮੈਂ ਪੰਜਾਬ ਪੁਲਿਸ 'ਚ ਜਾਵਾਂ। ਸਾਡਾ ਹਰ ਇੱਕ ਦਾ ਏਮ ਸੀਗਾ ਕਿ ਅਸੀਂ ਪੰਜਾਬ ਪੁਲਿਸ 'ਚ ਜਾਈਏ ਸਰ, ਕਿਉਂਕਿ ਪੰਜਾਬ ਪੁਲਿਸ ਇੱਕ ਸਭ ਤੋਂ ਬੈਸਟ ਨੌਕਰੀ ਹੈ ਜਿਹੜੀ ਅਸੀਂ ਪੰਜਾਬ ਵੱਲੋਂ ਰਿਪਰੈਜ਼ੈਂਟ ਵੀ ਕਰ ਸਕਦੇ ਹਾਂ। ਸਰ, ਮੈਂ ਤਿੰਨ ਸੀਨੀਅਰ ਨੈਸ਼ਨਲ ਖੇਲਿਆ, ਪੰਜਾਬ ਪੁਲਿਸ ਵਾਲਿਆਂ ਨਾਲ ਖੇਲਿਆ ਹਜੇ ਤੱਕ, ਕਿਉਂਕਿ ਮੈਨੂੰ ਵੀ ਉਹ ਹੁੰਦਾ ਕਿ ਮੈਂ ਪੰਜਾਬ ਪੁਲਿਸ 'ਚ ਭਰਤੀ ਹੋਵਾਂ, ਮੈਂ ਉਹਨਾਂ ਨਾਲ ਰਲ ਕੇ ਖੇਲਾਂ ਤੇ ਉਹਨਾਂ ਨਾਲ ਪ੍ਰੈਕਟਿਸ ਕਰਾਂ। ਪਰ ਮੈਂ ਸਰ ਘਰ ਤੋਂ ਵੀ ਦੁ- ਅਹ ਘਰ ਤੋਂ ਥੋੜ੍ਹਾ ਜਿਹਾ ਤੰਗ ਆ ਤੇ ਮੇਰੇ ਫਾਦਰ ਐਕਸਪਾਇਰ ਨੇ। ਮੈਂ ਤੇ ਮਦਰ ਐਂਡ ਮੇਰੀ ਸਿਸਟਰ ਅਸੀਂ ਇਕੱਲੇ ਰਹਿੰਦੇ ਆ ਤੇ ਮੈਂ ਆਪਣਾ ਪ੍ਰਾਈਵੇਟ ਜੋਬ ਕਰਦਾ ਸਰ, ਦਸ ਹਜ਼ਾਰ ਕਮਾਉਂਦਾ ਆਪਣਾ।
ਅਜੀ ਬਿਲਕੁਲ ਵੀਰ ਦਾ ਕਹਿਣਾ ਕਿ ਘਰ ਦੇ ਵਿੱਚ ਤੰਗੀ ਆ, ਤੰਗੀ ਦੇ ਕਾਰਨ ਲੱਗਦਾ ਸੀ ਕਿ ਮੈਂ ਖੇਡ ਕੇ ਆਪਣੇ ਪੰਜਾਬ ਦੇ ਲਈ ਜਿੱਥੇ ਮੈਡਲ ਲੈ ਕੇ ਆਵਾਂਗਾ, ਉੱਥੇ ਹੀ ਆਪਣੇ ਦੇ ਲਈ ਸਰਕਾਰੀ ਨੌਕਰੀ ਲੈ ਕੇ ਆਵਾਂਗੇ ਕਿ ਸ਼ਾਇਦ ਮੇਰੇ ਘਰ ਦੇ ਹਾਲਾਤ ਬਦਲ ਜਾਣ। ਪਰ ਤੁਸੀਂ ਸਲੋਗਨ ਦੇਖ ਸਕਦੇ ਹੋ, ਰਹੇ ਧੁੱਪਾਂ ਦੇ ਵਿੱਚ ਤਪਦੇ, ਠੰਡਾਂ ਦੇ ਵਿੱਚ ਠਰਦੇ, ਪੰਜਾਬ ਦੇ ਮਿਹਨਤੀ ਖਿਡਾਰੀ ਹੁਣ ਨਹੀਂ ਹਰਦੇ, ਇਹ ਸਲੋਗਨ ਦਿੱਤਾ ਜਾ ਰਿਹਾ। ਰੁਜ਼ਗਾਰ ਲਿਆਓ, ਪੰਜਾਬ ਨਸ਼ਾ ਮੁਕਤ ਬਣਾਓ। ਸਰਕਾਰ ਵੀ ਕਹਿੰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਲਗਾਤਾਰ ਕਹਿੰਦੇ ਨੇ ਕਿ ਖਿਡਾਰੀਆਂ ਨੂੰ ਅਹ, ਖੇਡਾਂ ਦੇ ਨਾਲ ਜੋੜਾਂਗੇ, ਉਤਸ਼ਾਹਿਤ ਕਰਾਂਗੇ, ਨੌਕਰੀਆਂ ਦੇਵਾਂਗੇ, ਪਰ ਅੱਜ sangrur ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਖਿਡਾਰੀ ਨੇ ਉਹ ਆਪਣਾ ਰੋਸ ਵਿਅਕਤ ਕਰਦੇ ਹੋਏ ਨਜ਼ਰ ਆਉਂਦੇ ਨੇ। ਕੀ ਨਾਮ ਹੈ ਜੀ?
ਬਲਜੀਤ ਕੌਰ ਹੈ, ਸਾਈਕਲਿੰਗ ਦੀ ਪਲੇਅਰ ਹਾਂ ਮੈਂ।
ਅ, ਬਲਜੀਤ, ਜੇਕਰ ਗੱਲ ਕੀਤੀ ਜਾਵੇ, ਬੜੇ ਮੈਡਲ ਪਾਏ ਨੇ ਗਲਾਂ ਦੇ ਵਿੱਚ, ਅ, ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਬਹੁਤ ਨੌਕਰੀਆਂ ਦੇ ਦਿੱਤੀਆਂ।
ਸਰ, ਮੇਰੀਆਂ ਪੁਲਾਂ ਦੇ ਉੱਪਰ ਫੋਟੋਆਂ ਲਗਾ ਦਿੱਤੀਆਂ, ਪਰ ਉਸ ਤੋਂ ਬਾਅਦ ਕੋਈ ਸਰਕਾਰੀ ਨੌਕਰੀ ਨਹੀਂ ਦਿੱਤੀ। ਸਾਡਾ ਮੇਨ ਮੁੱਦਾ ਇਹੀ ਹੈ ਖਿਡਾਰੀਆਂ ਦਾ ਕਿ ਜਿਹੜੇ ਕਿ ਮਤਲਬ ਕਿ ਗ੍ਰੇਡੇਸ਼ਨ ਦੇ ਆਧਾਰ ਤੇ ਜਿਹੜੀ ਉਹ ਨੌਕਰੀ ਦਿੱਤੀ ਜਾਵੇ, ਐਂਡ ਨੰਬਰ ਦੋ ਦੇ ਉੱਪਰ ਜਿਹੜਾ ਸਾਡਾ ਕੋਟਾ ਗਾ ਉਹ ਤਿੰਨ ਪਰਸੈਂਟ ਤੋਂ ਵਧਾ ਕੇ ਅੱਠ ਪਰਸੈਂਟ ਕੀਤਾ ਜਾਵੇ ਜਾਂ ਦਸ ਪਰਸੈਂਟ ਕੀਤਾ ਜਾਵੇ। ਐਂਡ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਸਾਡੇ ਖਿਡਾਰੀਆਂ ਦਾ ਅਲੱਗ ਕੋਟਾ ਹੋਣਾ ਚਾਹੀਦਾ। ਜਿਵੇਂ ਹੁਣ ਇਹ ਇੰਟੈਲੀਜੈਂਟ ਬੱਚਿਆਂ ਦਾ ਤਾਂ ਪੇਪਰ ਰੱਖ ਦਿੰਦੇ ਨੇਗੇ, ਉਹ ਪੇਪਰ ਦਾ ਕੱਢ ਲੈਂਦੇ, ਜਿਹੜੇ ਖਿਡਾਰੀ ਹੁੰਦੇ ਆ, ਉਹ ਸਾਰਾ ਦਿਨ ਮਿਹਨਤ ਕਰਦੇ ਆ ਅੱਗੇ ਆਪਣੇ ਖੇ ਗਰਾਊਂਡਾਂ ਦੇ ਵਿੱਚ, ਤਾਂ ਕਰਕੇ ਉਹ ਪੇਪਰ ਨਹੀਂ ਕੱਢ ਸਕਦੇ ਹੈਗੇ। ਇਸ ਲਈ ਸਾਨੂੰ ਗ੍ਰੇਡੇਸ਼ਨ ਦੇ ਆਧਾਰ ਤੇ ਮਤਲਬ ਸਿੱਧੇ ਭਰਤੀ ਕੀਤਾ ਜਾਵੇ।
ਆ ਬਿਲਕੁਲ, ਇਹਨਾਂ ਦਾ ਕਹਿਣਾ ਕਿ ਅਸੀਂ ਮਿਹਨਤ ਕਰਦੇ ਰਹੇ, ਠਰਦੇ ਰਹੇ, ਤਪਦੇ ਰਹੇ ਪੰਜਾਬ ਦੇ ਲਈ, ਆਪਣੇ ਦੇਸ਼ ਦੇ ਲਈ, ਪਰ ਉਮੀਦ ਸੀ ਸਰਕਾਰ ਨੌਕਰੀ ਦੇਊਗੀ। ਸਾਡੇ ਨਾਲ ਸਪੋਰਟਸ ਸੈੱਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਇੰਚਾਰਜ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਵੇਖਦੇ ਹੋ, ਸਰਕਾਰ ਕਹਿੰਦੀ ਬੜੀਆਂ ਨੌਕਰੀਆਂ ਦੇ ਦਿੱਤੀਆਂ, ਹੋਰਡਿੰਗ ਬੋਰਡ ਲਾ ਦਿੱਤੇ, ਪਰ ਗਲਾਂ ਦੇ ਵਿੱਚ ਮੈਡਲ, ਹੱਥ ਦੇ ਵਿੱਚ ਤਖਤੀਆਂ?
ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਜਿਹੜਾ ਰਾਖਵਾਂ ਕੋਟਾ ਉਹ ਬੰਦ ਕਰ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬ ਸਰਕਾਰ ਦੇ ਜਗ੍ਹਾ ਜਗ੍ਹਾ ਬੈਨਰ ਲੱਗੇ ਹੋਏ ਆ ਵੀ ਅਸੀਂ ਪੈਂਤੀ ਹਜ਼ਾਰ ਨੌਕਰੀ ਦਿੱਤੀਆਂ, ਚਾਲੀ ਹਜ਼ਾਰ ਦਿੱਤੀਆਂ, ਤੇ ਜੇ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ 'ਚ ਇਹ ਸਪੋਰਟਸ ਦੇ ਬੱਚੇ ਉਰੇ ਸੜਕਾਂ ਤੇ ਕਿਉਂ ਰੁਲ ਰਹੇ ਹੁੰਦੇ? ਤੇ ਦੂਸਰੀ ਗੱਲ ਬਾਈ ਜੀ ਇਹ ਹੈ, ਮੈਂ ਆਪ ਐਜ਼ ਅ ਸਪੋਰਟਸ ਪਰਸਨ ਇਹ ਫੀਲ ਕਰਦਾ ਕਿ ਇੱਕ ਬੱਚੇ ਨੂੰ ਬਣਨ ਨੂੰ ਪੰਜ ਤੋਂ ਦਸ ਸਾਲ ਲੱਗਦੇ ਇੱਕ ਚੰਗਾ ਸਪੋਰਟਸ ਪਰਸਨ, ਠੀਕ ਹੈ? ਤੇ ਜੇ ਇਹਦੇ 'ਚ ਮਿਹਨਤ ਇਹਨਾਂ ਦੀ ਇਕੱਲਿਆਂ ਦੀ ਨਹੀਂ, ਇਹਨਾਂ ਦੀ ਮਾਂ ਪਿਓ ਦੀ ਵੀ ਹੋਊ, ਭੈਣ ਭਾਈਆਂ ਦੀ ਵੀ ਹੋਊ। ਤੇ ਜੇ ਇਹਨਾਂ ਨੂੰ ਅੱਜ ਉਰੇ ਇਹ ਮੁੱਦਾ ਚੱਕਣਾ ਪੈ ਰਿਹਾ ਹੈ ਤਾਂ ਇੱਕ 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 ਤਾਂ ਇਹ ਬਹੁਤ ਜ਼ਿਆਦਾ ਸ਼ਰਮਨਾਕ ਹੈ, ਤੇ ਦੂਸਰਾ ਕੀ ਹੈ ਕਿ ਦੇਖੋ ਬੱਚਿਆਂ ਨੇ ਕਿੰਨਾ ਸੋਚ ਕੇ, ਕਿੰਨੀ ਅੱਤ ਤੋਂ ਅੱਗੇ ਜਾ ਕੇ ਫੇਰ ਉਰੇ ਆ ਕੇ ਰਿਵੋਲਟ ਕੀਤਾ ਹੋਊ, ਕਿਉਂਕਿ ਸਪੋਰਟਸ ਪਰਸਨ ਕਦੇ ਵੀ ਕਿਸੇ ਚੀਜ਼ 'ਚ ਉਲਝਦਾ ਨਹੀਂ। ਉਹਨੂੰ ਹੁੰਦਾ ਵੀ ਯਾਰ ਮੇਰਾ ਕਰੀਅਰ ਖਰਾਬ ਹੋ ਜਾਊਗਾ। ਹਰ ਬੱਚਾ ਇੱਕ ਉਮੀਦ ਦੇਖਦਾ ਕਿ ਕੱਲ ਮੈਂ ਇੱਕ ਚੰਗਾ ਖਿਡਾਰੀ ਬਣੂੰਗਾ, ਮੈਨੂੰ ਮੇਰੀ ਗ੍ਰੇਡੇਸ਼ਨ ਹੋ ਜਾਊਗੀ, ਮੈਨੂੰ ਕੋਈ ਨੌਕਰੀ ਮਿਲ ਜੂਗੀ, ਠੀਕ ਹੈ ਜੀ? ਤੇ ਬਟ ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਕਰੂੰਗਾ ਕਿ ਇਹ ਬੱਚਿਆਂ ਦੀ ਜ਼ਰੂਰ ਸਾਰ ਲਈ ਜਾਵੇ। ਸਪੋਰਟਸ 'ਚ ਆਪਾਂ ਜਿੰਨਾ ਕੁ ਕੀਤਾ ਉਹ ਤਾਂ ਆਪਾਂ ਨੂੰ ਦਿਖਦਾ ਹੈ, ਪਰ ਐਟਲੀਸਟ ਜਿਹੜੇ ਬੱਚੇ ਉਰੇ ਖੜੇ ਨੇ ਜਾਂ ਜਿਹੜੇ ਬੱਚੇ ਹੁਣ ਆਪਣੀ ਉਮਰ, ਆਪਣਾ ਸਮਾਂ ਸਪੋਰਟਸ ਨੂੰ ਦੇ ਰਹੇ ਨੇ, ਉਹਨਾਂ ਦੀ ਸਾਰ ਜ਼ਰੂਰ ਲਈ ਜਾਵੇ। ਤੇ ਮੈਂ ਆਪ ਸਪੋਰਟਸ ਇੰਚਾਰਜ ਹੋਣ ਦੇ ਨਾਤੇ ਇਹਨਾਂ ਦੀ ਆਵਾਜ਼ ਸੈਂਟਰ ਤੱਕ ਪਹੁੰਚਾਊਂਗਾ, ਇਹ ਮੇਰਾ ਵਾਅਦਾ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਪੋਰਟਸ ਇੰਚਾਰਜ ਦੇ ਨਾਤੇ ਇਹ ਵੀ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨਗੇ ਕਿ ਜੋ ਪੰਜਾਬ ਦੇ ਹੋਣਹਾਰ ਖਿਡਾਰੀ ਨੇ ਉਹ ਸੜਕਾਂ ਤੇ ਕਿਉਂ ਰੋਲਣ। ਸਾਡੇ ਨਾਲ ਹੋਰ ਕੁਝ ਖਿਡਾਰੀ ਮੌਜੂਦ ਨੇ, ਗੱਲ ਕਰ ਲੈਂਦੇ ਵੀਰ ਨਾਲ। ਕੀ ਨਾਮ ਵੀਰੇ?
ਮੇਰਾ ਨਾਮ ਹੈਪੀ ਹੈ ਜੀ।
ਹੈਪੀ, ਕਿਸ ਤਰ੍ਹਾਂ ਵੇਖਦੇ ਹੋ, ਹੱਥ ਦੇ ਵਿੱਚ ਮੈਡਲ ਫੜੇ ਨੇ, ਕਿਸੇ ਨੇ ਗਲ ਦੇ ਵਿੱਚ ਫੜੇ ਨੇ, ਪਰ ਤੁਸੀਂ ਇੱਕ ਦੇਖਿਆ ਕਿ ਅ, ਫੋਟੋਆਂ ਫੜੀਆਂ ਹੋਈਆਂ ਨੇ ਮੁੱਖ ਮੰਤਰੀ ਪੰਜਾਬ ਦੇ ਨਾਲ।
ਮੇਰਾ ਬ੍ਰਦਰ ਹਰਜੀਤ ਸਿੰਘ, ਜੋ ਕਿ ਸਪੈਸ਼ਲ ਓਲੰਪਿਕਸ ਗੋਲਡ ਮੈਡਲ ਲੈ ਗਿਆ ਸੀ, ਮੈਂ ਉਹਦੀ ਜਗ੍ਹਾ ਤੇ ਅੱਜ ਆਇਆ। ਉਹਨੇ ਸਪੈਸ਼ਲ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਸਪੈਸ਼ਲ ਓਲੰਪਿਕਸ ਇੰਡੋਨੇਸ਼ੀਆ ਗੇਮਾਂ ਹੋ ਰਹੀਆਂ, ਉਹਦੇ ਵਿੱਚ ਸਿਲੈਕਸ਼ਨ ਹੋਈ ਆ ਤੇ ਕੈਂਪ ਦੇ ਵਿੱਚੋਂ ਮੈਨੂੰ ਕਾਲਸ ਵਗੈਰਾ ਆਈ ਸੀ ਭਰਾ ਦੀ ਵੀ ਜਿਹੜੇ ਵੀ ਮੇਰੀ ਥਾਂ ਤੇ ਪਹੁੰਚੋ। ਮੈਂ ਕਹਿੰਦਾ ਵੱਧ ਤੋਂ ਵੱਧ ਖਿਡਾਰੀਆਂ ਦੀ ਸਪੋਰਟ ਕੀਤੀ ਜਾਵੇ। ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕੀਤੀ ਜਾਂਦੀ ਵੀ ਵੀ ਇਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਅ, ਖਿਡਾਰੀ ਦੇਖ ਸਕਦੇ ਹੋ, ਦੂਰੋਂ ਦੂਰੋਂ ਖਿਡਾਰੀ ਆਏ ਨੇ, ਉਹਨਾਂ ਨਾਲ ਹੋਰ ਖਿਡਾਰੀਆਂ ਦੇ ਨਾਲ ਅ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਜੋ ਖਿਡਾਰੀ ਨੇ ਉਹ ਸੰਗਰੂਰ ਪਹੁੰਚੇ ਹੋਏ ਨੇ, ਤੁਸੀਂ ਵੇਖ ਸਕਦੇ ਹੋ ਹੱਥਾਂ ਦੇ ਵਿੱਚ ਮੈਡਲ ਅਤੇ ਸਲੋਗਨ ਫੜੇ ਹੋਏ ਨੇ, ਗੱਲ ਵੀ ਕਰ ਲੈਂਦੇ। ਕੀ ਨਾਮ ਵੀਰੇ?
ਮੇਰਾ ਨਾਮ ਲਵਨੀਤ ਹੈ ਜੀ, ਮੈਂ ਪਟਿਆਲੇ ਤੋਂ ਹਾਂ।
ਅ, ਵੀਰੇ, ਹਾਲ ਬੜੇ ਵੱਡੇ ਵੱਡੇ ਮੈਡਲ ਨੇ, ਭਾਰੀ ਵੀ ਬਹੁਤ ਨੇ।
ਮੈਂ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਹੈ, ਹੁਣ ਨੈਸ਼ਨਲ ਗੇਮ ਦੇ ਵਿੱਚ ਮੇਰਾ ਸਿਲਵਰ ਮੈਡਲ ਹੈ। ਪਰ ਅੱਜ ਅਸੀਂ ਇੱਥੇ ਇਕੱਠਾ ਹੋਏ ਹਾਂ ਕਿਉਂ ਸਾਨੂੰ ਜੋਬ ਨਹੀਂ ਮਿਲੀ। ਆਪਾਂ ਪੰਜਾਬ ਸਰਕਾਰ ਤੋਂ ਇੱਕੋ ਹੀ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਮਿਲੇ। ਜਿੱਦਾਂ ਪਹਿਲਾਂ ਪੋਸਟਾਂ ਕੱਢਦੇ ਸੀਗੇ ਤਿੰਨ ਪਰਸੈਂਟ, ਅਸੀਂ ਚਾਹੁੰਦੇ ਹਾਂ ਕਿ ਉਹ ਤਿੰਨ ਪਰਸੈਂਟ ਤੋਂ ਵੱਧ ਕੇ ਦਸ ਪਰਸੈਂਟ ਹੋ ਜਾਏ। ਇਹ ਸਾਡਾ ਮੁੱਦਾ ਅੱਜ।
ਅ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ ਆ ਕਿ ਜੋ ਸਪੋਰਟਸ ਕੋਟਾ ਉਹ ਇਹਨਾਂ ਖਿਡਾਰੀਆਂ ਨੂੰ ਦਿੱਤਾ ਜਾਵੇ ਤਾਂ ਜੋ ਇਹਨਾਂ ਦਾ ਘਰ ਦਾ ਗੁਜ਼ਰ ਬਸਰ ਹੋ ਸਕੇ। ਕੈਮਰਾਮੈਨ ਮੋਹਿਤ ਨਾਲ ਹਰਜੀਤ ਸਿੱਧੂ, Sanjha Tv, ਸੰਗਰੂਰ।